ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਕੋਟਕਪੂਰਾ ਵਿਖੇ ਜਲੰਧਰ ਸਿੰਘ ਦੀ ਯਾਦ ਵਿੱਚ ਇੱਕ ਬਿਰਧ ਆਸ਼ਰਮ ਖੋਲਿਆ ਗਿਆ ਉੱਥੇ ਦੱਸਿਆ ਗਿਆ ਕਿ ਸਾਡੇ ਬੱਚਿਆਂ ਨੂੰ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਉਹਨਾਂ ਦਾ ਪੂਜਨ ਕਰਨਾ ਚਾਹੀਦਾ ਹੈ ਜੇ ਬੱਚੇ ਆਪਣੇ ਬਾਹਰ ਚਲੇ ਜਾਂਦੇ ਹਨ ਉਹਨਾਂ ਨੂੰ ਮਜਬੂਰੀ ਦੇ ਵਿੱਚ ਸਾਨੂੰ ਬਿਰਧ ਆਸ਼ਰਮ ਖੋਲਣਾ ਪੈ ਰਿਹਾ ਹੈ ਤਾਂ ਜਿੱਥੇ ਕੀ ਜਿੱਥੇ ਕੀ ਉਹਨਾਂ ਦੇ ਮਾਪੇ ਨੂੰ ਉੱਥੇ ਰੱਖ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਪੂਜਨ ਕੀਤਾ ਜਾਂਦਾ ਹੈ ਆਓ ਦੇਖਦੇ ਹਾਂ ਅਨਮੋਲ ਬਰਾੜ ਦੀ ਰਿਪੋਰਟ ਜੋ ਵੀਰ ਜਲੰਧਰ ਸਿੰਘ ਰੰਧਾਵਾ ਦੀ ਯਾਦ ਨੂੰ ਸਮਰਪਿਤ ਕੋੜ ਕੋਰੇ ਸਿੱਖਵਾਲੇ ਰੂਪ ਤੇ ਵਿਰਧ ਆਸ਼ਰਮ ਬਣਿਆ ਹੈ ਦਾਸ ਜੀ ਦੀ ਸੇਵਾ ਕਰਦਾ ਹੈ ਜਿਹੜਾ ਅੱਜ ਦਾ ਸਮਾਗਮ ਸੀ ਇਹ ਮਾਤਾ ਪਿਤਾ ਪੂਜਨ ਸੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆਸ਼ਰਮ ਵੱਧ ਰਹੇ ਹੈ ਕਿ ਜਿਹੜਾ ਸਾਡਾ ਇਹ ਕਲਚਰ ਨਹੀਂ ਹੈ ਪੰਜਾਬ ਦਾ ਸਾਨੂੰ ਪੰਜਾਬ ਚ ਇੰਨੇ ਵਿਰਧ ਆਸ਼ਰਮਾਂ ਦੀ ਲੋੜ ਨਹੀਂ ਹੈ ਸਾਨੂੰ ਮਾਪਿਆਂ ਦੀ ਘਰੇ ਰੱਖ ਕੇ ਸੇਵਾ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹਦਾ ਨਾਮ ਰੱਖਿਆ ਸੀ ਮਾਤਾ ਪਿਤਾ ਪੂਜਨ ਕਿ ਇੱਕ ਮੈ ਵਿਰਧ ਆਸ਼ਰਮ ਚਲਾਉਂਦਾ ਹੋਇਆ 20 ਇਸ ਗੱਲ ਤੇ ਸੰਤੁਸ਼ਟ ਨਹੀਂ ਸੀਗਾ ਵੀ ਪੰਜਾਬ ਚ ਵਿਰਧ ਆਸ਼ਰਮ ਖੁੱਲਣੇ ਚਾਹੀਦੇ ਆ ਜਿਵੇਂ ਜੈਤੂ ਸ਼ਹਿਰ ਦੇ ਵਿੱਚ ਤਿੰਨ ਹੋ ਗਏ ਕਿਰਾਏ ਦਾ ਮਕਾਨ ਲੈ ਕੇ ਆ ਨਾਲ ਹੀ ਆਪਣੇ ਮੁਰਦਗੀਾ ਉੱਥੇ ਹੋ ਗਿਆ ਮਿਸ਼ਰੀ ਵਾਲੇ ਹੋ ਗਿਆ ਫ੍ਰੀ ਕੋਰਟ ਦੇ ਵਿੱਚ ਦੋ ਖੁੱਲਣ ਜਾ ਰਹੇ ਆ ਦੋ ਇੱਥੇ ਖੁੱਲਣ ਜਾ ਰਹੇ ਆ ਇਸ ਕਰਕੇ ਅਸੀਂ ਇਹ ਪ੍ਰਾਰਲਾ ਕੀਤਾ ਵੀ ਮਾਪੇ ਬਹੁਤ ਦੀ ਸ਼ਾਂ ਹੈ ਇਹ ਸ਼ਾ ਸਾਨੂੰ ਆਪਣੇ ਵਿਹੜੇ ਵਿੱਚ ਹੀ ਸੋਹਣੀ ਲੱਗਦੀ ਹੈ ਤੇ ਬੱਚਿਆਂ ਨੂੰ ਦੱਸਦੇ-ਦੱਸ ਕੇ ਅਪੀਲ ਹੈ ਵੀ ਮਾਪਿਆਂ ਦੀ ਘਰ ਰੱਖ ਕੇ ਸੇਵਾ ਕਰੋ ਪਿਓ ਤੋਂ ਤੇ ਮਾਂ ਤੋਂ ਵੱਡਾ ਰੱਬ ਨਹੀਂ ਹੈ ਮਾਂ ਪਿਓ ਦੇ ਕਦਮਾਂ ਚ ਹੀ ਰੱਬ ਹੈ ਕਿਤੇ ਦੂਰ ਨਹੀਂ ਜਿਵੇਂ ਤੁਸੀਂ ਆਸ਼ਰਮਾਂ 'ਚ ਗੱਲ ਕੀਤੀ ਕਾਰਨ ਕੀ ਸਮਝਦੇ ਇਹਦੇ ਪਿੱਛੇ ਇਹਦੇ ਵਿੱਚ ਕਈ ਕਾਰਨ ਹੈ ਜੀ ਇੱਕ ਤਾਂ ਜਿਹੜਾ ਮੋਬਾਈਲ ਯੁੱਗ ਹੈ ਮਾਪਿਆਂ ਦਾ ਬੱਚਿਆਂ ਪ੍ਰਤੀ ਪਿਆਰ ਨਹੀਂ ਰਹਿ ਗਿਆ ਤੇ ਬੱਚਿਆਂ ਦਾ ਮਾਪਿਆਂ ਪ੍ਰਤੀ ਪਿਆਰ ਨਹੀਂ ਰਹਿ ਗਿਆ ਦੂਸਰਾ ਇਹਦਾ ਇਹ ਹੈ ਵੀ ਸਰਕਾਰਾਂ ਦੀ ਅਣਗਹਿਲੀ ਹੈ ਇਹ ਪਾਸੇ ਧਿਆਨ ਨਹੀਂ ਕੀਤਾ ਜਾਂਦਾ ਕਿਰਾਏ ਦਾ ਮਕਾਨ ਲੈ ਕੇ ਦੋ ਬਜੋਗ ਰੱਖ ਕੇ ਸਵੇਰ ਉਹਨਾਂ ਨੂੰ ਹੀ ਪਿੰਡਾਂ ਸ਼ਹਿਰਾਂ ਦੇ ਵਿੱਚ ਗਰਾਹੀ ਨੂੰ ਤੋੜ ਦਿੰਦੇ ਆ ਤੇ ਉਹਨਾਂ ਤੋਂ ਗਰਾਹੀ ਇਕੱਠੀ ਕਰਕੇ ਰਾਤ ਨੂੰ ਉੱਥੇ ਬਿਤਾਉਂਦੇ ਆ ਤੜਕੇ ਫਿਰ ਚਲੇ ਜਾਂਦੇ ਆ ਲੋਕਾਂ ਨੇ ਇਹਦਾ ਸ਼ੋਨੂੰ ਕਮਾਈ ਦਾ ਸਾਧਨ ਬਣਾ ਲਿਆ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਇਹ ਬਹੁਤ ਹੀ ਮੰਦ ਭਾਗਾ ਜਿਹੜਾ ਇਤਿਹਾਸ ਰਚਿਆ ਜਾ ਰਿਹਾ ਸਾਡੇ ਪੰਜਾਬ ਲਈ ਤੇ ਇਹ ਤੇ ਸਾਨੂੰ ਖਾਸ ਕਰਕੇ ਧਿਆਨ ਕਰਨਾ ਚਾਹੀਦਾ ਹੈ ਕਿ ਇਹ ਅਸੀਂ ਕੋਈ ਚਲੋ ਸਾਡਾ ਨਜ਼ਰਾਰ ਨਹੀਂ ਕਦੇ ਚੱਲਦਾ ਜਾਂ ਕੁਝ ਵੀ ਹੈ ਕੋਈ ਕਰਨਾ ਚਾਹਣੇ ਤਾਂ ਹੋਰ ਜਿਹੇ ਵਿਗਾਰ ਬੜੇ ਆ ਪਰ ਫਿਰ ਦਾ ਆਸ਼ਰਮ ਦਾ ਸਾਰਾ ਲੈ ਕੇ ਲੋਕ ਇਸ ਕੰਮ ਨੂੰ ਰਜਗਾਰਨਾ ਬਣਾਉਂਦੇ ਗਿਫਤੋ ਨਵਾ ਲੋਕ ਭਲਾਈ ਲਈ ਹੋਰ ਕਿਹੜੇ ਕਿਹੜੇ ਕਾਰਜ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ ਹੋਰ ਜੀ ਜਿਵੇਂ ਕੋਟਪੂਰੇ ਦੇ ਜਿੰਨੇ ਵੀ ਹਸਪੀਟਲ ਹੈ ਉੱਥੇ ਮਰੀਜ਼ਾਂ ਤੇ ਮਰੀਜ਼ਾਂ ਵਾਸਤੇ ਲੰਗਰ ਭੇਜਿਆ ਜਾਂਦਾ ਹੈ ਜਿਹਦੇ ਬੱਚੇ ਦਾ ਮਾਈ ਬਾਪ ਦੋਨੋਂ ਹੀ ਨਹੀਂ ਉਹਨਾਂ ਨੂੰ ਸਾਡੇ ਪਰਿਵਾਰ ਚ ਰੱਖ ਕੇ ਉਹਨਾਂ ਬੱਚਿਆਂ ਦੇ ਪਰਿਵਾਰ ਚ ਰੱਖ ਕੇ ਉਹਨਾਂ ਦੀ ਫੀਸ ਭਰ ਕੇ ਸਕੂਲਾਂ ਦੇ ਵਿੱਚ ਪੜਾਇਆ ਜਾਂਦਾ ਹੈ ਜਾਂ ਹੋਰ ਵੀ ਕੋਈ ਲੋਕ ਭਲਾਈ ਦੇ ਕੰਮ ਹੈ ਜਿਹੜੀ ਲੋੜ ਹੈ ਲੋੜਾਂ ਦੇ ਵਿੱਚ ਨਾਲ ਅਸੀਂ ਮੋਢਾ ਨਾ ਮੋਢਾ ਲਾ ਕੇ ਖੜਦੇ ਆਂ ਛੋਸ਼ੇ ਤੇ ਨਹੀਂ ਅੱਜ ਤੁਸੀਂ ਬਹੁਤ ਹੀ ਜ਼ਿਆਦਾ ਭਾਵੁਕ ਹੋ ਗਏ ਸੀ ਇੱਕ ਮਾਤਾ ਨੂੰ ਦੇਖ ਕੇ ਜਿਹੜੀ 12 ਸਾਲਾਂ ਤੋਂ ਤੁਹਾਡੇ ਕੋਲ ਰਹਿ ਰਹੀ ਹੈ ਜੀ ਜੀ ਉਹ ਸਾਡੇ ਕੋਰਕਪੁਰੇ ਸ਼ਹਿਰ ਦੀ ਰਹਿਣ ਵਾਲੀ ਮਾਈ ਹੈ ਪ੍ਰੋਪਰ ਪਿੱਛੋਂ ਬਟਿੰਡੇ ਦੀ ਹੈ ਕਿ ਜਿਹੜੇ ਉਹਦੇ ਬੱਚੇ ਮੁਕਸਰ ਰੋਡ ਤੇ ਰਹਿੰਦੇ ਆ ਉਸ 12 ਤੋਂ 12.5 ਸਾਲ ਦੀ ਜਿਹੜੇ ਸਾਡੇ ਕੋਲ ਨੇ ਮੈਂ ਅੱਜ ਤੱਕ ਉਹਨਾਂ ਦੇ ਬੱਚਿਆਂ ਨੂੰ ਮਿਲਣ ਨਹੀਂ ਆਇੰਦਾ ਦੇਖਿਆ ਇੱਥੇ ਕਈ ਵਾਰ ਅਸੀਂ ਸਨੇਵੀ ਭੇਜਿਆ ਦੋ ਉਹਦੇ ਪੁੱਤਿਆਂ ਦੀ ਮੈਰਿਜ ਹੋਈ ਇੱਕ ਪੋਤੀ ਦੀ ਮੈਰਿਜ ਹੋਈ ਉਹਨੂੰ ਮੈਰਿਜ ਤੇ ਵੀ ਨਹੀਂ ਬੁਲਾਇਆ ਗਿਆ ਹੋਰ ਦੁੱਖ ਦੇ ਸੁੱਖ ਦੇ ਦਾ ਬੁਲਾਉਣਾ ਕੀ ਸੀਗਾ ਇਸ ਕਰਕੇ ਜਦੋਂ ਅਸੀਂ ਮਾਤਾ ਪਿਤਾ ਦੀ ਪੂਜਾ ਕਰ ਰਹੇ ਸੀ ਉਹ ਸਾਹਮਣੇ ਬੈਠੀ ਬਹੁਤ ਜ਼ਿਆਦਾ ਭਾਵੁਕ ਸੀ ਉਹਨਾਂ ਨੂੰ ਦੇਖ ਕੇ ਮੈਂ ਵੀ ਥੋੜਾ ਜਿਹਾ ਭਾਵੁਕ ਹੋ ਗਿਆ ਰੁਕਿਆ ਕੀ ਮੈਸੇਜ ਆ ਗਈ ਥੋੜਾ ਮੈਸੇਜ ਤਾਂ ਮੇਰਾ ਇਹ ਹੀ ਹੈ ਜੀ ਵੀ ਮਾਪਿਆਂ ਤੋਂ ਵੱਡਾ ਰੱਬ ਨਹੀਂ ਤੇ ਇਹਨਾਂ ਨੂੰ ਪੂਜਣ ਤੋਂ ਹੋਰ ਕੋਈ ਸੁਭ ਨਹੀਂ ਮਾਪਿਆਂ ਨੂੰ ਪੂਜ ਕੇ ਰੱਬ ਨੂੰ ਤੁਸੀਂ ਪਾ ਸਕਦੇ ਆ ਜੇ ਤੁਸੀਂ ਮਾਪੇ ਤੁਹਾਡੇ ਘਰੇ ਚਾਹ ਤੋਂ ਪਾਣੀ ਤੋਂ ਪ੍ਰਸ਼ਾਦੇ ਲੈਣੇ ਕੱਪੜੇ ਤੋਂ ਤੰਗ ਹੈ ਤੁਸੀਂ ਕੋਈ ਵੀ ਤੀਰਥ ਨਾਲੋ ਤੁਹਾਡਾ ਉਹ ਕਿਸੇ ਅਰਥ ਨਹੀਂ ਹੈ ਬੇਅਰਥ ਹੈ ਧੰਨਵਾਦ ਜੀ ਬਰੇ ਬੇਟੀ ਪਹੁੰਚੇ ਮਹਾਨ ਤਕਰੀਬਦਾਰ ਦੇ ਵੱਡੋ ਸਵਾਗਤ ਹੋਇਆ ਗਿਆ ਕੀ ਕਨ ਮੈਂ ਤੇ ਬਾਬਾ ਜੀ ਨੂੰ ਪਹਿਲਾਂ ਵਧਾਈ ਦਿਨ ਕਿ ਮੈਂ ਇਦਾਂ ਦਾ ਪ੍ਰੋਗਰਾਮ ਆਪਣੀ ਲਾਈਫ ਦੇ ਵਿੱਚ ਕਦੇ ਨਹੀਂ ਦੇਖਿਆ ਔਰ ਮੈਂ ਬਾਬਾ ਜੀ ਨੂੰ ਪੋਜੀਸ਼ਨ ਪਹਿਲੇ ਮਿਲਿਆ ਸੀ ਉਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਵੀ ਤੁਸੀਂ ਇੱਥੇ ਜ਼ਰੂਰ ਸ਼ਮੂਲੀਅਤ ਕਰਨੀ ਹੈ ਸਾਡੇ ਗੁਰੂ ਮਾਨ ਦੇਵ ਜੀ ਮਾਤਾ ਜੀ ਉਹ ਵੀ ਇੱਥੇ ਪਹੁੰਚ ਰਹੇ ਆ ਔਰ ਇੱਥੇ ਮੈਨੂੰ ਵੇਖ ਕੇ ਆਪਣੇ ਆਪ ਨੂੰ ਮਹਿਪਾਦਕ ਹੋਇਆ ਕਿ ਮਾਪੇ ਇਹ ਘਰ ਦਾ ਰਹਿਣਾ ਹੁੰਦੇ ਨੇ ਘਰ ਦਾ ਸ਼ਿੰਗਾਰ ਹੁੰਦੇ ਨੇ ਔਰ ਇਹਨਾਂ ਤੋਂ ਬਿਨਾ ਕਿਸੇ ਨੇ ਵੀ ਤੁਹਾਡਾ ਸਹਾਰਾ ਨਹੀਂ ਮੰਨਣਾ ਸੋ ਮੈਂ ਮਹੰਤ ਗਰੀਬਦਾਸ ਮਹਾਂਪੁਰਖ ਜੋ ਵੀਰ ਜਲੰਧਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਬਹੁਤ ਅਨਮੁੱਲਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਦੇਖਿਆ ਤੇ ਇੱਥੇ ਵੱਖਰੀਆਂ-ਵੱਖਰੀਆਂ ਸੰਸਥਾਵਾਂ ਦੇ ਮੁਖੀ ਅਤੇ ਸ਼ਖਸੀਅਤਾਂ ਇੱਥੇ ਪਹੁੰਚ ਗਏ ਉਹਨਾਂ ਦੇ ਦਰਸ਼ਨ ਕਰਨ ਦਾ ਵੀ ਸੁਭਾਗ ਸਮਾ ਮਿਲਿਆ ਨਾਲ ਹੀ ਮਹਾਪੁਰਖਾਂ ਵੱਲੋਂ ਲਗਭਗ 40 ਤੋਂ 50 ਜਿਹੜੇ ਬਜ਼ੁਰਗ ਨੇ ਬਜ਼ੁਰਗ ਮਾਤਾਵਾਂ ਬਜ਼ੁਰਗ ਪਿਤਾ ਉਹ ਇੱਥੇ ਆਪਣੀ ਉਹਨਾਂ ਨੇ ਠਹਿਰ ਬਣਾਈ ਹੋਈ ਹੈ ਇੱਥੇ ਉਹਨਾਂ ਨੂੰ ਚੰਗਾ ਖਾਣਾ ਚੰਗਾ ਉਹਨਾਂ ਦਾ ਰਹਿਣ ਸਹਿਣ ਹੈ ਤੇ ਬਾਬਾ ਜੀ ਵੱਲੋਂ ਹੋ ਰਿਹਾ ਹੈ ਤੇ ਮੈਂ ਕਹਿੰਦਾ ਵੀ ਬਾਬਾ ਜੀ ਸਰਵਨ ਪੁੱਤ ਤੋਂ ਘੱਟ ਨਹੀਂ ਇੱਥੇ ਲੋਕਾਂ ਤੋਂ ਇੱਕ ਮਾਂ ਨਹੀਂ ਸੰਭੀ ਜਾਂਦੀ ਪੰਜ ਪੰਜ ਪੁੱਤਾਂ ਨੂੰ ਜਨਮ ਦੇ ਕੇ ਇੱਕ ਮਾਂ ਦੀ ਸੇਵਾ ਨਹੀਂ ਹੁੰਦੀ ਪੰਜ ਪੁੱਤਰ ਰਲ ਕੇ ਨਹੀਂ ਸੇਵਾ ਕਰ ਸਕਦੇ ਤੇ ਮੈਂ ਕਹਿੰਦਾ ਬਾਬਾ ਜੀ ਵਧਾਈ ਦੇ ਪਾਤਰ ਨੇ ਮਹਾਂਪੁਰਖ ਵੀ ਇਹ ਲਗਭਗ 50 ਇੱਥੇ ਬਜ਼ੁਰਗ ਮਾਤਾਵਾਂ ਬਜ਼ੁਰਗ ਪਿਤਾ ਉਹਨਾਂ ਨੂੰ ਸੰਭਾਲ ਰਹੇ ਐ ਤੇ ਇਹ ਸ਼ਲਾਘਾ ਜੋ ਕਦਮ ਐ ਤੇ ਬਾਕੀ ਜਿਹੜੇ ਬਾਬਾ ਜੀ ਨੇ ਦੱਸਿਆ ਵੀ ਬਿਰਧ ਆਸ਼ਰਮ ਸਾਧਾ ਖੁੱਲ ਰਹੇ ਸੋ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਸੰਗਤਾਂ ਨੂੰ ਇਹ ਜਿਹੜਾ ਵਿਰਧ ਆਸ਼ਰਮ ਹੈ ਇਹਦੇ ਨਾਂ ਤੇ ਤੁਸੀਂ ਰੋਟੀਆਂ ਨਾਲ ਸਿੱਖੋ ਤੇ ਬਾਬਾ ਜੀ ਦਾ ਬਹੁਤ ਪੁਰਾਣਾ ਜਿਹੜਾ ਵਿਰਧ ਆਸ਼ਰਮ ਹੈ ਅਸੀਂ ਕਾਫੀ ਚਿਰ ਤੋਂ ਮਹਾਂਪੁਰਖਾਂ ਨੂੰ ਜਾਣਦੇ ਆ ਤੇ ਜਿਹੜੇ ਸ੍ਰੀ ਰਿਪੋਰਟ ਕੋੜਕਪੂਰਾ ਆਸ-ਪਾਸ ਦੀਆਂ ਸਿੱਖ ਸੰਗਤਾਂ ਮੈਂ ਉਹਨਾਂ ਨੂੰ ਮੈਸੇਜ ਨਹੀਂ ਦੇਵਾਂਗਾ ਵੀ ਆਪਣੇ ਮਾਂ-ਬਾਪ ਨੂੰ ਤੁਸੀਂ ਇੱਥੇ ਛੱਡ ਕੇ ਜਾਓ ਮੈਂ ਮੈਸੇਜ ਉਹਨਾਂ ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਵੀ ਜਿਹੜਾ ਤੁਸੀਂ ਅਨਾਥ ਕੋਈ ਬਜ਼ੁਰਗ ਜਾ ਕੋਈ ਮਾਂ ਤੁਸੀਂ ਭੜਕਦੀ ਵੇਖ ਰਹੇ ਹੋ ਕੋਈ ਠੇਡੇ ਖੰਦਾ ਵੇਖ ਰਹੇ ਹੋ ਉਹ ਬਾਬਾ ਗਰੀਬ ਦਾਸ ਮਹਾਰਾਜ ਜੀਆਂ ਦੇ ਇੱਥੇ ਆਸ਼ਰਮ ਤੇ ਪਹੁੰਚ ਕੇ ਇਹਨਾਂ ਨੂੰ ਮਿਲ ਕੇ ਜਿਹੜਾ ਬਜ਼ੁਰਗ ਨੂੰ ਇੱਥੇ ਸੇਵਾ ਸੰਭਾਲ ਲਈ ਛੱਡ ਕੇ ਜਾਉਂਦੇ ਹਾਂ